ਤੁਹਾਡਾ ਭਲਾ ਹੋ ਜੇ। ਆ ਲਓ ਦੋਸਤੋ, ਹਾਲਤ ਵੇਖ ਲਓ। ਜਿਹੜੇ ਦੋਸਤ ਕਮੈਂਟ ਪਾਉਂਦੇ ਹੁੰਦੇ ਆ, ਮੈਂ ਕੀ ਸਮਝਾ ਰਿਹਾ ਤੇ ਲੋਕ ਕੀ ਸਮਝ ਰਹੇ ਨੇ। ਸਰਦਾਰ ਜੀ, ਹਾਲਤ ਵੇਖੋ ਕੈਮਰੇ ਵਿੱਚ ਦੀ, ਇੱਧਰ ਦੀ ਆ ਕੇ ਦੇਖੋ ਤੁਸੀਂ, ਡਾਇਰੈਕਟ ਵੇਖ ਲਓ ਸਾਰਾ। ਕੰਪਰੈਸਰ ਟੂ ਮੱਚ ਹੈ ਜੀ ਇਹਦਾ, ਬੈਕ ਕੰਪਰੈਸਰ ਟੂ ਮੱਚ ਹੈ, ਬਲੋ ਦੱਬ ਕੇ ਮਾਰ ਰਿਹਾ। ਦੇਖੋ, ਟਰਬੋ 'ਚ ਹੀ ਆ ਰਿਹਾ ਸਾਰਾ ਕੁਝ। ਟਰਬੋ ਦੇ ਵਿੱਚੋਂ ਤੇਲ ਆ ਰਿਹਾ। ਤਾਂ ਚੱਕੋ ਬੇਟਾ ਗੱਡੀ, ਤਾਂ ਲਿਫਟ ਕਰੋ। ਲਓ ਜੀ, ਡ੍ਰੌਪਿੰਗ ਆ ਰਹੀ ਹੈ। ਗੱਡੀ ਬੰਦ ਕਰ ਦਿਓ ਬੇਟਾ। ਸੋ ਟਰਬੋ ਦੀ ਹਾਲਤ, ਓ ਮਾਈ ਗॉड, ਓ ਮਾਈ ਗॉड, ਉਹ ਤੇਰਾ ਭਲਾ ਹੋ ਜੇ, ਕੀ ਹਾਲਤ ਆ ਯਾਰ ਟਰਬੋ ਦੀ। ਬੇਟਾ, ਪੱਖੀ ਨੂੰ ਉਂਗਲ ਪਾ ਕੇ ਵਿੱਚ ਦੀ ਹਿਲਾਇਓ। ਓਏ ਹੋਏ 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 ਹੋਏ। ਆਓ ਸਰਦਾਰ ਜੀ, ਤੁਹਾਡਾ ਭਲਾ ਹੋ ਜੇ। ਆ ਲਓ ਦੋਸਤੋ, ਹਾਲਤ ਵੇਖ ਲਓ। ਜਿਹੜੇ ਦੋਸਤ ਕਮੈਂਟ ਪਾਉਂਦੇ ਹੁੰਦੇ ਆ, ਮੈਂ ਕੀ ਸਮਝਾ ਰਿਹਾ ਤੇ ਲੋਕ ਕੀ ਸਮਝ ਰਹੇ ਨੇ। ਸਰਦਾਰ ਜੀ, ਹਾਲਤ ਵੇਖੋ ਕੈਮਰੇ ਵਿੱਚ ਦੀ, ਇੱਧਰ ਦੀ ਆ ਕੇ ਦੇਖੋ ਤੁਸੀਂ, ਡਾਇਰੈਕਟ ਵੇਖ ਲਓ ਸਾਰਾ। ਦੋਸਤੋ, ਆਪਣੇ ਕੋਲ ਗੱਡੀ ਆਈ ਹੈ ਜੀ, ਲੀਕੇਜ ਬਹੁਤ ਜ਼ਿਆਦਾ ਹੈ। ਬੈਕ ਕੰਪਰੈਸਰ ਦਿਖਾਉਣੇ ਆ, ਇੰਜਨ ਹੋਇਆ ਹੋਇਆ ਹੈ, ਕੀ ਕੀ ਕੁਝ, ਕੀ ਕੀ ਕੁਝ ਨਹੀਂ, ਉਹ ਆਪਾਂ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਹਾਂ। ਥੱਲੇ ਕਰੋ। ਨਹੀਂ, ਸਾਡਾ ਐਕਚੁਅਲੀ ਸਰ, ਸਾਡਾ ਫਰਜ਼ ਬਣਦਾ ਇਹਨੂੰ ਚੈੱਕ ਕਰਨਾ। ਤੁਹਾਡੀਆਂ ਲਾਈਟਾਂ ABX ਵਾਲੀ ਵੀ ਜਗ ਰਹੀ ਹੈ, ਹੀਟਰਾਂ ਵਾਲੀ ਵੀ ਜਗ ਰਹੀ ਹੈ, ਯੈਲੋ ਵੀ ECM ਵਾਲੀ ਜਗ ਰਹੀ ਹੈ ਤੇ ਰੈੱਡ ਵੀ ਜਗ ਰਹੀ ਹੈ।
ਪਰਸੋਂ ਹੀ ਚੱਲਿਆ ਨਹੀਂ ਆ।
ਚਲੋ, ਇਹ ਗੁਰੂ ਮਹਾਰਾਜ ਦੀ ਕਿਰਪਾ ਹੈ ਸਾਡੇ ਤੇ, ਤੁਹਾਡੇ ਤੇ ਤਾਂ ਚਲੋ ਜਿਹੜੇ ਬੰਦੇ ਨੇ ਕੀਤਾ ਉਹ ਗਲਤ ਕੀਤਾ, ਠੀਕ ਹੈ। ਹੁਣ ਮੈਂ ਇਹ ਸਾਰਾ ਖੋਲ੍ਹ ਕੇ ਟਾਪਾ, ਸਭ ਤੋਂ ਵੱਡੀ ਜਿਹੜੀ ਕਮੀ ਵਾਲੀ ਗੱਲ ਇਹ ਹੈ ਬਈ ਇੱਥੇ ਕਲੰਪ ਪੈਂਦਾ ਹੁੰਦਾ, ਕਿਸੇ ਨੇ ਪਾਇਆ ਨਹੀਂ ਪਾਇਆ। ਆ ਤੁਹਾਨੂੰ ਬਲੋ ਦਿਖ ਰਹੀ ਹੈ। ਹੁਣ ਮੈਂ ਪ੍ਰੈਸ਼ਰ ਛੱਡੂੰਗਾ, ਦੇਖਿਓ। ਆਵਾਜ਼ ਸੁਣੀ ਜੀ ਇਹਦੀ ਆਵਾਜ਼ ਬਸ ਸੁਣੋ ਫੇਰ ਦੁਬਾਰਾ।
ਵੀ ਉਦੋਂ ਤੋਂ ਸਲੀਬਾਂ ਜਾਂ ਪਾਲਸ਼ ਕਰਾ ਦੇ ਮਾੜੀ ਜਿਹੀ, ਉਹ ਪਾ ਦੇ।
ਨਹੀਂ ਨਹੀਂ ਨਹੀਂ, ਸਲੀਬਾਂ ਤੇ ਪਾਲਿਸ਼ ਬਾਈ ਜੀ, ਜੇ ਤੁਸੀਂ ਕਹੋਗੇ ਤੁਹਾਡਾ ਚਿਹਰਾ ਨਹੀਂ ਲੈ ਕੇ ਆਉਂਗਾ, ਮੈਂ ਆਡੀਅੰਸ ਨੂੰ ਸਮਝਾਉਂਗਾ, ਕਿਉਂਕਿ ਟਰਬੋ ਹੈ ਜਦੋਂ ਇਹ ਜਿਹੜੀ ਇੰਜਨ ਦੀ ਸਾਊਂਡ ਹੈ ਨਾ ਵੀਰ ਜੀ, ਇਹ ਪਿਸਟਨ ਤੇ ਰਿੰਗਾਂ ਦੀ ਹੈ। ਉਹ ਵੀ ਤੁਹਾਨੂੰ ਮੈਂ ਦੱਸਦਾ ਕਿਵੇਂ। ਆਪਾਂ ਹੁਣ ਜੇ ਰਿੰਗਾਂ ਦੀ ਪੋਜੀਸ਼ਨ ਦੇਖੀਏ, ਰਿੰਗਾਂ ਦੀ ਪੋਜੀਸ਼ਨ ਕੀ ਹੈ?
ਹਾਂਜੀ, ਸਰਕਾਰ ਡਾਊਨ ਹੈ ਜੀ।
ਡਾਊਨ ਹੈ। ਇਹਨੂੰ ਮੈਂ ਰਿੰਗਾਂ ਨੂੰ ਇੱਥੇ ਹੀ ਕਰ ਦਿੰਦਾ ਬਿਲਕੁਲ।
ਹਾਂਜੀ ਹਾਂ ਹਾਂਜੀ।
ਇਹਨੂੰ ਇੱਥੇ ਕਰਨ ਦੇ ਬਾਵਜੂਦ ਵੀ ਇਹਦੇ ਸਪੇਸ ਹੈਗਾ ਕਿ ਹੈ ਨਹੀਂ?
ਸਪੇਸ ਫੁੱਲ ਹੈ।
ਠੀਕ ਹੈ ਜੀ।
ਹਾਂਜੀ।
ਬਾਈ ਵੱਲ ਕੈਮਰਾ ਨਹੀਂ ਮਾਰਨਾ ਬੇਟਾ। ਐਕਚੁਅਲੀ ਚ ਕਸਟਮਰ ਗੁੰਮਰਾਹ ਕਿੱਥੇ ਹੁੰਦਾ? ਜਦੋਂ ਮਿਸਤਰੀ ਸਸਤਾ ਸਾਰਦਾ।
ਹਾਂਜੀ।
ਤੁਹਾਡਾ ਵੀ ਸਸਤਾ ਹੀ ਸਾਰਿਆ।
ਗੱਲ ਤਾਂ ਉਹੀ ਹੋ ਗਿਆ ਨਾ ਜੀ ਗੱਲ।
ਹੁਣ ਤੇਲ ਵੇਖੋ ਕਿੰਨਾ ਲੀਕ ਕਰਦਾ। ਹੁਣ ਇਹ ਮਿਸਤਰੀ ਜੇ ਗੱਲ ਸਮਝਾਉਂਦਾ ਹੈ ਤਾਂ ਵਿੱਚ ਪੁੱਠੇ ਕਮੈਂਟ ਪਾਉਣ ਵਾਲੇ ਜਿਹੜੇ ਮੇਰੇ ਵਿਰੋਧੀ ਹੈ, ਉਹ ਕਹਿੰਦੇ ਗਾਹਕ ਦੀ ਇਨਸਲਟ ਕਰਤੀ। ਇਹ ਤੁਹਾਨੂੰ ਸਮਝਾਇਆ ਕਿ ਇਨਸਲਟ ਹੈ?
ਹਾਂਜੀ। ਨਹੀਂ ਸਮਝ ਆਇਆ ਵੀਰ ਜੀ।
ਚਲੋ ਤੁਹਾਡੇ ਆਪਾਂ ਤੁਹਾਡਾ ਚਿਹਰਾ ਨਹੀਂ ਦਿਖਾਉਂਦੇ, ਤੁਹਾਡੇ ਤੋਂ ਪੈਸਾ ਲੇਬਰ ਦਾ ਕੋਈ ਨਹੀਂ ਲੱਗਾ?
ਇੱਥੋਂ। ਹਾਂਜੀ ਹਾਂਜੀ।
ਨਹੀਂ ਲੱਗਾ।
ਹਾਂਜੀ ਹਾਂਜੀ। ਨਹੀਂ ਲੱਗਿਆ।
ਜਿਹੜਾ ਤੁਹਾਡਾ ਸਮਾਂ ਖਰਾਬ ਹੋਇਆ, ਖਜਾਲਤ।
ਸਮਾਂ 10 ਤੋਂ 12 ਦਿਨ ਖਰਾਬ ਹੋ ਗਏ ਇਹ ਕੰਮ ਦੇ ਵਿੱਚ। 10 ਤੋਂ 12 ਦਿਨ ਇਹ ਖਰਾਬ।
ਬਹੁਤ ਮਿਹਰਬਾਨੀ। ਇਹ ਐਮਪੀ ਦੀ ਗੱਡੀ ਹੈ, ਤੁਸੀਂ ਐਮਪੀ ਤੋਂ ਆਏ ਹੋ?
ਨਹੀਂ, ਮਹਾਰਾਸ਼ਟਰ ਦੀ ਹੈ।
ਮਹਾਰਾਸ਼ਟਰ ਦੀ ਹੈ। ਆ ਦੇ ਬੇਟਾ ਧੂੰਆਂ ਦਿਖ ਰਿਹਾ? ਠੀਕ ਹੈ ਜੀ। ਮੈਂ ਇਹਦੇ ਮੂਹਰੇ ਪ੍ਰੈਸ਼ਰ ਰੱਖੂੰਗਾ, ਜਿਹੜਾ ਤੁਸੀਂ ਕਹਿੰਦੇ ਨਾ ਬੈਕ ਕੰਪਰੈਸਰ ਨਹੀਂ ਦਿਖਾਉਂਦੀ, ਆਖਿਆ ਨਾ ਨਹੀਂ ਦਿਖਾਉਂਦੀ, ਦੇਖ ਲਿਆ ਹੈਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਆ ਲਓ ਦੋਸਤੋ, ਇਹਨੂੰ ਬੈਕ ਕੰਪਰੈਸਰ ਕਹਿੰਦੇ ਆ। ਹੁਣ ਮੈਂ ਬਾਈ ਉਹਨਾਂ ਦੀ ਕੰਸੈਂਟ ਲਵਾਂਗਾ। ਗੱਡੀ ਬੰਦ ਕਰਿਓ। ਮਗਰਲੇ ਪਾਸੇ ਜਦੋਂ ਮੈਂ ਇਹਨੂੰ ਬੰਦ ਕਰਦਾ, ਬੇਟਾ ਜਾਈ ਪਿੱਛੇ, ਜਦੋਂ ਮਗਰਲੇ ਪਾਸੇ, ਨਹੀਂ ਬਾਈ ਜੀ ਇੱਕ ਮਿੰਟ, ਜਦੋਂ ਮਗਰਲੇ ਪਾਸੇ ਜਾਂਦਾ ਹੈ ਤਾਂ ਵੇਖਿਓ ਐਕਚੁਅਲੀ ਚ ਜਿਹੜੀ ਇਹ ਸਮੱਸਿਆ ਹੈ, ਇਹ ਸਮੱਸਿਆ ਮੈਂ ਦੱਸਦਾ ਜੀ। ਮਗਰਲੇ ਪਾਸੇ ਬੇਟਾ ਨੱਪਿਓ। ਜਦੋਂ ਆਪਾਂ ਇਹਦਾ ਕਿਸੇ ਪਾਸਿਓਂ ਹਵਾ ਬੰਦ ਕਰ ਦਿੰਨੇ ਆ ਤਾਂ ਇਹਦੇ ਜਿਹੜੇ ਰਿੰਗ ਹੈ, ਰਿੰਗਾਂ ਥਾਣੀ ਦੀ ਵੀ ਤੇਲ ਚੱਕਦਾ ਤੇ ਟਰਬੋ ਥਾਣੀ ਦੀ ਵੀ ਤੇਲ ਆਉਂਦਾ। ਬੰਦ ਕਰ ਦਿਓ ਬੇਟਾ। ਠੀਕ ਹੈ ਜੀ, ਗੱਡੀ ਬੰਦ ਕਰ ਦਿਓ। ਇੱਥੇ ਮੇਰੇ ਵੱਲ ਕੈਮਰਾ ਮਾਰੀਂ ਬੇਟਾ। ਇੱਥੇ ਜਦੋਂ ਮੈਂ ਗੱਲ ਸਮਝਾਉਣੀ ਚਾਹਣਾ ਹੈ ਕਸਟਮਰ ਨੂੰ, ਤਾਂ ਕਈ ਵਾਰੀ ਜਿਹੜੇ ਵਿਰੋਧੀ ਵੀਰ ਹੈ, ਮੈਂ ਉਹਦਾ ਕਮੈਂਟ ਦਾ ਜਵਾਬ ਨਹੀਂ ਦਿੰਦਾ ਕਿਉਂਕਿ ਮੈਨੂੰ ਅੰਗਰੇਜ਼ੀ ਨਹੀਂ ਆਉਂਦੀ ਤੇ ਮੈਂ ਪੜ੍ਹਦਾ ਨਹੀਂ। ਐਕਚੁਅਲੀ 'ਚ ਉਹ ਕਹਿੰਦੇ ਵੀ ਲੋਕ ਕਿਵੇਂ ਕੋਈ ਚੰਗੀ ਚੀਜ਼ ਸਿੱਖ ਜਾਣ। ਇਹ ਹੁਣ ਵੀਰ ਜੀ ਉਹਨੇ ਪਿਆਰ ਨਾਲ ਤੇ ਸਤਿਕਾਰ ਨਾਲ ਆਏ। ਵੀਰ ਉਹਨਾਂ ਨੇ ਮੈਨੂੰ ਪੁੱਛਿਆ ਬਾਈ ਜੀ ਆਹ ਪ੍ਰੋਬਲਮ ਹੈ। ਮੈਂ ਕਿਹਾ ਬਾਈ ਜੀ ਇੰਜਣ, ਇਹਨਾਂ ਨੇ ਬਾਅਦ 'ਚ ਦੱਸਿਆ ਵੀ ਇੰਜਣ ਬਾਈ ਜੀ ਕਰਵਾ ਲਿਆ। 1,70,000 ਕਿਲੋਮੀਟਰ ਸਲੀਬਾਂ, 1,70,000 ਪਿਸਟਨ ਚੱਲ ਚੱਲ ਕੇ ਘਸ ਜਾਂਦੇ ਆ, ਉਹਨਾਂ 'ਚ ਗੈਪ ਪੈ ਜਾਂਦਾ ਜਿਵੇਂ ਪਿਸਟਨ 'ਚ ਪੈ ਗਿਆ। ਪਰ ਹੁਣ ਜਿਹੜੀ ਸਮੱਸਿਆ ਮੈਂ ਇਹਦਾ ਟਰਬੋ ਕਹਿਣਗੇ ਤਾਂ ਮੈਂ ਪਾ ਦੂੰ, ਪਰ ਜਦੋਂ ਟਰਬੋ ਨੇ ਦੁਬਾਰਾ ਇਹ 'ਤੇ ਪ੍ਰੈਸ਼ਰ ਬਣਾਇਆ, ਇਹਦੇ ਇੰਜਣ ਦੀ ਸਾਊਂਡ ਵੱਧ ਜਾਣੀ ਹੈ। ਬਾਈ ਜੀ ਵੱਲ ਕੈਮਰਾ ਨਾ ਮਾਰੀਂ ਬੇਟਾ, ਮੇਰੇ ਵੱਲ ਰੱਖੀਂ। ਵੀਰ ਜੀ ਮੇਰੇ ਬਾਂਹ ਦੇ ਨੇੜੇ ਤੱਕ ਆ ਜਾਓ। ਹੁਣ ਜਦੋਂ ਇਹ ਗੱਲ ਸਮਝੋ, ਤੁਸੀਂ ਮਕੈਨਿਕ ਹੋ, ਜਦੋਂ ਟਰਬੋ ਦਾ ਪ੍ਰੈਸ਼ਰ, ਇਹ ਇਹਦੀ ਪੱਖੀ ਢਿੱਲੀ ਆ, ਪੁਰਾਣਾ ਕਿਉਂ ਪਵਾਇਆ?
ਵੀਰ ਜੀ ਜਲਦੀ ਕਰਕੇ।
ਵੇਚਣੀ ਵੀ ਸੀ, ਮਨ 'ਚ ਖਿਆਲ ਸੀ ਵੀ ਆਪਾਂ ਸੇਲ ਕਰ ਦੇਣੀ ਆ।
ਹਾਂਜੀ। ਨਹੀਂ, ਮਨ 'ਚ ਖਿਆਲ ਵੀ ਸੀ, ਉਹ ਕਹਿੰਦੇ ਟਰਬੋ ਵਧੀਆ ਹੈਗਾ, ਟਰਬੋ ਵਧੀਆ ਕਰਕੇ ਉਹਨਾਂ ਨੇ ਦਿੱਤਾ ਬੰਦਿਆਂ ਨੇ।
ਨਹੀਂ, ਮੈਂ ਤਾਂ ਨਵਾਂ ਹੀ ਪਾਉਣਾ ਚਾਹੁੰਦਾ ਸੀ। ਉਹ ਕਹਿੰਦੇ ਵਧੀਆ ਟਰਬੋ ਆ, ਚੱਲਦਾ ਟਰਬੋ ਆ।
ਹੁਣ ਮੈਂ ਇੱਥੇ ਗੱਲ ਕਰਦਾ ਵੀਰ ਜੀ, ਜੇ ਟਰਬੋ ਇੱਥੇ ਨਵਾਂ ਪਾ ਦਾਂਗੇ ਨਾ, ਤਾਂ ਇਹ ਤੁਸੀਂ ਸੌਖੇ ਨਹੀਂ ਰਹੋਗੇ। ਮੈਂ ਉਹ ਬੇਵਕੂਫ ਮਿਸਤਰੀ ਹਾਂ ਜਿਹੜਾ ਘਰੋਂ ਆਏ ਗਾਹਕ ਦੀ ਲੇਬਰ ਨੂੰ ਮੋੜਦਾ, ਪਰ ਜਿੱਥੇ ਤੁਹਾਡੇ ਨਾਲ ਠੱਗੀ ਵੱਜੀ ਤੇ ਮੇਰੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ ਵੀ ਇੱਥੇ ਮੈਂ ਝੂਠ ਮਾਰਾਂ। ਜਦੋਂ ਨਵਾਂ ਟਰਬੋ ਹਵਾ ਪ੍ਰੈਸ਼ਰ ਵਧਾਊਗਾ, ਫਿਰ ਉੱਥੇ ਕੀ ਹੋਊਗਾ ਵੀਰੇ?
ਉਹ ਫੇਰ ਖਰਾਬ ਹੋਣੀ ਜੀ, ਤੇਲ ਫੇਰ ਸਿੱਟਣਾ ਉਹਨੇ ਬਾਹਰ।
ਹੁਣ ਆ ਜਿਹੜਾ ਰੇਤ ਉੱਤੇ ਮਾਰਦਾ ਫੇਰ ਮਾਰੂਗਾ।
ਅੱਛਾ ਜੀ।
ਠੀਕ ਹੈ, ਹੁਣ ਟਰਬੋ ਲੀਕ ਕਰਦਾ ਹੈ, ਇਹਦੇ ਬਾਰੇ ਜੇ ਖੋਲੀਏ ਕਸੀਏ, ਜੇ ਪੁਰਾਣਾ ਲਾਉਂਗੇ ਤਾਂ ਉਹੀ ਹਾਲਤ, ਜੇ ਨਵਾਂ ਲਾਉਂਗੇ ਤਾਂ ਇਹ ਟਰਬੋ ਬਾਈ ਜੀ ਨਵਾਂ ਲਗਭਗ VVT ਵਾਲਾ ਹੈ, ਜਿਹੜੇ ਤਾਂ ਸਿੰਪਲ ਮਾਡਲ ਦੇ ਵਿੱਚ ਹੁੰਦੇ ਆ, ਜਿਹੜਾ 85 BHP ਵਾਲਾ ਇੰਜਣ ਹੈ, ਉਹਦੇ ਵਿੱਚ ਤਾਂ ਇਹ ਟਰਬੋ ਆਉਂਦਾ ਕੋਈ 17-18 ਹਜ਼ਾਰ ਦਾ। ਉਹਦੇ ਦੋ ਤਰ੍ਹਾਂ ਦੇ ਆ। ਇਹ ਹੈਗਾ VVT variable. ਤੁਹਾਡੀ ਇਹ ਕੀ 110 BHP?
ਹਾਂਜੀ, 110 ਜੀ।
110 BHP ਦੇ ਉੱਤੇ ਜੇ ਆਪਾਂ ਸੈਕਿੰਡ ਹੈਂਡ ਵੀ ਲੈਂਦੇ ਆ ਤਾਂ ਚੰਗਾ ਉਹਨਾਂ ਨੇ ਵਿੱਚ ਇਹ ਕੱਟ ਕਟਾ ਕੇ 25 ਕੁ ਦਾ ਲੈਣਾ, ਜੋ ਟਰਬੋ ਵਾਲੇ ਕਰਦੇ ਆ, ਤੇ ਜਿਹਦੇ ਚੋਂ ਗਾਰੰਟੀ ਦੇ ਦਿੰਦੇ ਆ। ਠੀਕ ਹੈ, ਜੇ ਕੋਰ ਵੀ ਪਾਉਣੇ ਆ, ਸਹੀ ਚੱਲ ਜਾਂਦੀ ਹੈ ਤਾਂ ਨਹੀਂ ਇਹਨੇ ਸਹੀ ਚੱਲਣੀ। ਆਲਰੇਡੀ ਤੁਹਾਡਾ ਇੰਜਨ ਬੈਕ ਕੰਪਰੈਸਰ ਦਿਖਾਉਂਦਾ ਹੈ। ਜਦੋਂ ਇੰਜਨ ਬੈਕ ਕੰਪਰੈਸਰ ਦਿਖਾਊਗਾ, ਜਿਹੜੀ ਬਲੋ ਵਾਲੀ ਪਾਈਪ ਜਿੱਥੇ ਮੈਂ ਉਹਨੇ ਬਾਈ ਜੀ ਟਰਬੋ ਨੂੰ ਤੇਲ ਦੇਣਾ ਹੀ ਦੇਣਾ। ਸੈਕਸ਼ਨ ਤਾਂ ਬਣਦੀ ਹੈ ਕਿ ਨਹੀਂ ਬਣਦੀ? ਜਦੋਂ ਸੈਕਸ਼ਨ ਬਣਾ ਕੇ ਟਰਬੋ ਨੇ ਕੋਈ ਚੀਜ਼ ਖਿੱਚੀ ਤਾਂ ਤੇਲ ਉਹ ਸਾਰੀਆਂ ਪਾਈਪਾਂ ਹੈ, ਜਿਹੜੀ ਵਿੱਚ ਦੀ ਤੁਸੀਂ ਹੱਥ ਲਾ ਕੇ ਕਹਿੰਦੇ ਆ ਜਾਓ। ਇਸ ਪਾਈਪ ਦੇ ਉੱਤੇ ਇੱਥੋਂ ਟਰਬੋ ਨੇ ਤੇਲ ਸੁੱਟਣਾ ਹੈ, ਮੈਂ ਉਹ ਵੀ ਤੁਹਾਨੂੰ ਦਿਖਾ ਦਿੰਦਾ। ਬੇਟਾ ਖੋਲਿਓ ਗੋਰੇ। ਲਾਂਭਾ ਮਿਲ ਜਾਂਦਾ, ਅਗਲਾ ਕਹਿੰਦਾ ਬਾਈ ਮੈਂ ਤਾਂ ਚੱਲਦੀ ਲੈ ਕੇ ਆਇਆ ਸੀ। ਹੁਣ ਗੋਰੇ ਗੱਡੀ ਸਟਾਰਟ ਕਰੀ ਬੇਟਾ। ਠੀਕ ਹੈ, ਤੇ ਜੋ ਰੇਸ ਅਸਰ ਕੀ ਆ? ਠੀਕ ਹੈ ਜੀ, ਤੇ ਮੈਂ ਇਹਦੀ ਪਾਈਪ ਲਾਤੀ, ਧੂੰਆਂ ਘਟ ਗਿਆ, ਇੱਧਰ ਆਉਣ ਲੱਗ ਪਿਆ। ਸੋ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਦੋਸਤੋ, ਮੇਰੇ ਲਈ ਜੋ ਚੰਗਾ ਮਾੜਾ ਲਿਖਣਾ ਲਿਖੋ। ਮੈਂ ਤਾਂ ਜੋ ਸਮਾਜ ਦੇ ਵਿੱਚ ਬੁਰਾਈਆਂ ਮੈਂ ਲੈ ਕੇ ਆਉਂਦਾ ਰਹੂੰ ਅੱਗੇ ਸਾਹਮਣੇ। ਵੀਰ ਹੁਣੇ ਪਿਆਰ ਕਰਕੇ ਆਏ ਸੀ। ਤੁਸੀਂ ਬਾਈ ਜੀ ਕੀ ਸਿੱਖਿਆ?
ਵੀਰ ਜੀ
ਮੂਹਰੇ ਨਹੀਂ ਆਉਣਾ ਜੀ, ਮੇਰੇ ਲਈ ਬਹੁਤ ਸਤਿਕਾਰਯੋਗ ਹੈ। ਲੋਕਾਂ ਨੇ ਕਹਿਣਾ ਬਾਈ ਨੂੰ ਘਰੇ ਬੁਲਾ ਕੇ ਬੇਇੱਜ਼ਤੀ ਕੀਤੀ। ਇਹ ਤੁਹਾਡੀ ਬੇਇੱਜ਼ਤੀ ਹੈ ਕਿ ਜਨਰਲ ਨੌਲੇਜ ਹੈ?
ਨਹੀਂ ਵੀਰ ਜੀ, ਜਨਰਲ ਨੌਲੇਜ ਹੈ ਸਾਨੂੰ ਜਾਣ ਆਉਣ, ਮੈਨੂੰ ਕੋਈ ਡਰ ਥੋੜਾ ਵੀਰ ਜੀ।
ਜੇ ਆ ਸਕਦੇ ਤਾਂ ਮੂਹਰੇ ਆ ਜਾਓ। ਆ ਜਾਓ ਵੀਰ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਸ਼ੁਭ ਨਾਮ ਆਪਣਾ?
ਅੱਛਾ, ਮੇਰਾ ਨਾਮ ਜਗਸੀਰ ਸਿੰਘ ਜੱਗਾ, ਨਾਗਪੁਰ ਦਾ ਹੈ, ਮਹਾਰਾਸ਼ਟਰ ਤੋਂ।
ਮਹਾਰਾਸ਼ਟਰ ਤੋਂ ਆਏ ਹੋ ਤੁਸੀਂ, ਰਾਮਗੜੀਆ ਭਾਈਚਾਰੇ ਤੋਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਚਲੋ ਮੈਂ ਦਰਜੀਆਂ ਦਾ ਮੁੰਡਾ, ਕੋਈ ਫਰਕ ਨਹੀਂ।
ਹਾਂਜੀ,
ਐਕਚੁਅਲੀ ਦੇ ਵਿੱਚ ਤੁਸੀਂ ਕਾਹਦਾ ਕੰਮ ਕਰਦੇ ਹੋ?
ਮੇਰਾ ਟਰੱਕ ਬਾਡੀਆਂ ਦਾ ਜੀ, ਟਰੱਕ ਬਾਡੀਆਂ, ਟੇਲਰ ਦਾ।
ਜਿਵੇਂ ਜਿਵੇਂ ਮੈਂ ਅੜਬਾਈ ਆ, ਤੁਸੀਂ ਵੀ ਅਗਲੇ ਨੂੰ ਪਰਚੀ ਆਈਂ ਲਿਖ ਕੇ ਦਿੰਦੇ ਹੋ?
ਬਿਲਕੁਲ ਜੀ, ਬਿਲਕੁਲ ਲਿਖ ਕੇ।
ਹੁਣ ਦੱਸੋ ਵੀ ਇਹ ਚ ਇਨਸਲਟ ਹੈ ਜਾਂ ਤੁਹਾਨੂੰ ਸਮਝਾਇਆ ਗਿਆ?
ਇਹ ਸਮਝਿਆ ਨੌਲੇਜ ਆਉਂਦੇ ਵੀਰ ਜੀ। ਜਿਹੜਾ ਬੰਦਾ ਅੜਬ ਹੁੰਦਾ ਹੈ, ਉਹ ਬਿਲਕੁਲ ਸਹੀ ਕਰੂਗਾ। ਜਿਹੜਾ ਬੰਦਾ ਮਿੱਠਾ ਉਹ ਚੱਲੂਗਾ।
ਪਿਛਲੇ ਪਾਸੇ
ਪਿਛਲੇ ਪਾਸੇ ਬੈਕ ਪ੍ਰੈਸ਼ਰ ਮਾਰ ਰਹੀ ਹੈ, ਇੱਧਰ ਵੀ ਮਾਰ ਰਹੀ ਹੈ।
ਇੱਥੇ ਵੀ ਮਾਰ ਰਹੀ ਹੈ, ਹੁਣ ਟਰਬੋ ਇਹਦੇ ਵਿੱਚ ਦੀ ਤੇਲ ਆ ਰਿਹਾ।
ਅੱਛਾ ਜੀ।
ਠੀਕ ਹੈ, ਜੇ ਮੈਂ ਇੱਥੇ ਆਪਦਾ ਬਦਲਾਈ ਦਾ 3500 4000 ਰੁਪਏ ਤੋਂ ਉੱਪਰ ਮੇਰੀ ਲੇਬਰ ਬਣਦੀ ਹੈ ਜੀ।
ਹਾਂਜੀ।
4500 ਸਹੀ ਮੈਨੇ ਮੇਰੀ ਲੇਬਰ ਹੈ।
ਹਾਂਜੀ।
ਨਵਾਂ ਟਰਬੋ ਪਾਉਂਗਾ, ਤੁਹਾਡਾ ਉਹਨੇ ਵਟਾਉਣਾ ਕਿ ਨਹੀਂ ਵਟਾਉਣਾ? ਸਹੀ ਮੈਨੇ 'ਚ ਇਹਦੇ ਤੇ ਜਿੰਨੇ ਰੁਪਈਏ ਲਾ ਲਈਏ ਉਹ ਥੋੜੇ ਆ ਭਰਾ ਜੀ।
ਹਾਂਜੀ। ਹਾਂਜੀ। ਅੱਛਾ ਜੀ, ਠੀਕ ਹੈ।
ਚੈਸੀ ਗਲੀ ਵੀ ਹੋਵੇ ਤੇ ਤੁਸੀਂ ਉਹਨੂੰ ਸਿੱਧੀ ਪੱਚ ਲਾ ਕੇ ਕਰੋ, ਉਹਦੀ ਥਾਂ ਤੇ ਚੈਸੀ ਬਦਲੋਗੇ ਜਾਂ ਪੱਚ ਲਾਈ ਚੱਲੋਗੇ?
ਹਾਂਜੀ। ਹਾਂ। ਨਹੀਂ ਨਹੀਂ, ਚੈਸੀ ਬਦਲਣਾ, ਪੱਚ ਲਾਉਣ ਦਾ ਕੋਈ ਮਤਲਬ ਨਹੀਂ ਉਹ 'ਚ।
ਮਾਡਲ ਕਿਹੜਾ ਵੀਰੇ?
12।
12।
ਹਾਂਜੀ।
ਜੋ ਇਹਦੇ ਹਾਲਾਤ ਹੈ,
ਹਾਂਜੀ।
ਮੇਰੀ ਰਾਏ ਨਹੀਂ ਹੈਗੀ, ਮੇਰੇ ਤੋਂ ਜੋ ਬੁਲਾ ਰਿਹਾ ਮੈਂ ਸੱਚ ਕਰਕੇ ਬੋਲ ਰਿਹਾ।
ਹਾਂਜੀ। ਹਾਂਜੀ।
ਤੁਹਾਡੇ ਅੰਦਰ ਵੀ ਲਾਈਟਾਂ ਬੜੀਆਂ ਜਗਦੀਆਂ ਪਈਆਂ।
ਹਾਂਜੀ, ਚੱਲੇ ਹਾਂ।
ਠੀਕ ਹੈ, ਇਹਦੇ ਤੇ ਜਿੰਨੇ ਵੀ ਰੁਪਈਏ ਲਾ ਦਾਂ ਮੈਂ, ਉਹ ਵਿਅਰਥ ਹੈ।
ਹਾਂਜੀ। ਹਾਂਜੀ। ਅੱਛਾ ਜੀ।
ਮਾੜਾ ਹਲਵਾਈ ਹੋਵੇ ਨਾ, ਅਗਲੇ ਨੇ ਕਹਿਣਾ ਜੇ ਤੂੰ ਉਨੀ ਗੱਲ ਕਰਿਆ ਕਰ, ਫਾਲਤੂ ਗੱਲ ਚਲਾ ਗਿਆ।
ਸਮਝ।
ਜੇ ਹਲਵਾਈ ਮਾੜਾ ਹੋਵੇ ਤੇ 2 ਕਿਲੋ ਪਾਣੀ ਵਾਲੀ ਚਾਸਨੀ ਹੈ, ਉਹਦੇ ਚੋਂ ਅੱਧਾ ਕਿਲੋ ਸ਼ੱਕਰ ਕੱਢ ਦੇਵੇ ਆਪਣੇ ਨੂੰ ਬੂਰੇ ਵਾਲੀ ਖੰਡ, ਤੇ ਆਪਦੀ ਅੱਧੀ ਦਿਹਾੜੀ ਲੈ ਲਵੇ ਤੇ ਅੱਧਾ ਸਿਲੰਡਰ ਲਾ ਦੇਵੇ।
ਹਾਂਜੀ। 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 ਹਾਂਜੀ।
ਖੰਡ ਬਾਜ਼ਾਰੋਂ ਲਿਆਂਦੀ ਸੌਖੀ ਹੈ ਜਾਂ
ਹਾਂਜੀ।
ਸੱਚ ਦੱਸ ਦੇ ਵੀਰੇ,
ਹਾਂਜੀ ਹਾਂਜੀ, ਉਹੀ ਤਾਂ।
ਇਹ 'ਚ ਕੋਈ ਬੇਇੱਜ਼ਤੀ ਤਾਂ ਨਹੀਂ ਮੈਂ ਕਰ ਰਿਹਾ?
ਨਾ ਨਾ ਨਾ, ਕੋਈ ਬੇਇੱਜ਼ਤੀ ਨਹੀਂ ਵੀਰ ਜੀ ਜਿਹੜਾ।
ਅੱਛਾ, ਲੋਕ ਕਹਿੰਦੇ ਵੀ ਬਾਈ ਗਾਹਕ ਦੀ ਬੇਇੱਜ਼ਤੀ ਕਰਤੀ। ਬੇਇੱਜ਼ਤੀ ਨਹੀਂ ਕਰਤੀ, ਤੁਹਾਨੂੰ ਤਾਂ ਨੌਲੇਜ ਆ ਗਈ।
ਹਾਂਜੀ।
ਤੁਹਾਡੇ ਜਿਹਨੇ ਵੀ ਕੀਤਾ, ਨਾਂ ਨਹੀਂ ਆਪਾਂ ਲੈਣਾ, ਠੀਕ ਹੈ।
ਹਾਂਜੀ। ਹਾਂਜੀ।
15,000 ਤਾਂ ਲੱਗਾ ਤੁਹਾਡਾ ਉੱਥੇ।
ਹਾਂ, ਬਸ ਇੰਨਾ ਕੁ ਤਾਂ ਲੱਗੇ ਆ, ਮਾਮੂਲੀ ਗੱਲ ਹੀ ਇੰਨਾ ਤਾਂ।
ਤੁਸੀਂ ਪਹਿਲਾਂ ਟਰਬੋ ਤੇ ਲਾ ਕੇ ਆਏ, ਕਿੰਨੇ ਲਾ ਕੇ ਆਏ?
ਹਾਂਜੀ, ਲਾ ਕੇ ਆਇਆ ਉਦੋਂ। 12,000 ਰੁਪਏ ਉਦੋਂ ਟਰਬੋ ਤੋਂ ਲੈ ਕੇ ਆਇਆ ਮੈਂ।
ਉਹਨੇ ਲੇਬਰ ਨਹੀਂ ਲਈ?
ਲੇਬਰ ਦੇ ਅਲੱਗ ਪੈਸੇ ਦਿੱਤੇ ਉਹਨੂੰ, 2000 ਰੁਪਇਆ।
ਦੇਖੋ, ਉਹਨੇ 2000 ਲਿਆ, ਉਹਨੇ ਰਹਿ ਨਹੀਂ ਦਿੱਤੀ ਵੀ ਟਰਬੋ ਮਾੜਾ ਤੇਰਾ ਚੱਲੂਗਾ, ਕਿਉਂਕਿ ਉਹਨੇ ਆਪਦਾ 2000 ਲੈਣਾ ਸੀ।
ਹਾਂਜੀ। ਹਾਂਜੀ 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 ਹਾਂਜੀ।
ਤੇ ਮੈਂ
ਮੈਂ ਇਸੇ ਕਰਕੇ ਵੀਰ ਜੀ ਉਹ ਉੱਥੋਂ ਉਹ ਜਿਵੇਂ ਗੱਡੀ ਛੱਡੀ ਹੈ, ਹੁਣ ਮੈਂ ਟਰਬੋ ਇਹਦਾ ਬਦਲ ਦੂੰ, ਵਾਪਸ ਕਰ ਦੂੰਗਾ ਉਹਨੂੰ, ਮੈਂ ਟਰਬੋ ਵਾਪਸ ਕਰ ਦੇਣਾ ਉਹਨੂੰ, ਪੈਸੇ ਲੈ ਲੈਣੇ ਉਹ ਤੋਂ।
ਪਹਿਲੀ
ਮੈਂ ਉਹ ਬਦਲਣਾ।
ਪਰ ਬਾਈ ਜੀ ਟਰਬੋ ਚੱਲਣਾ ਨਹੀਂ, ਇਹਦੇ ਨਵਾਂ ਲਾਇਆ, ਨਵਾਂ ਲਾਇਆ ਟਰਬੋ ਤੇ ਉਹ ਨਹੀਂ ਚੱਲਣਾ।
ਅੱਛਾ ਜੀ। ਹਾਂ।
ਇਹਦੇ ਟਰਬੋ ਦੀ ਜਿਹੜੀ ਪੱਖੀ ਦੀ, ਜਿਹੜੀ ਮੈਂ ਟਰਬੋ ਨਵਾਂ ਲਾਉਣਾ, ਉਹਨੇ ਤੇਲ ਵੀ ਨਹੀਂ ਚੱਕਣਾ, ਉਹਨੇ ਬੂਸਟ ਵੀ ਵਧਾਉਣਾ ਇਹਦਾ।
ਹਾਂਜੀ। ਹਾਂਜੀ।
ਜਿੱਥੇ ਬੂਸਟ ਵਧਾਤਾ, ਧੂੰਆਂ ਤਾਂ ਪਹਿਲਾਂ ਹੀ ਮਾਰੀ ਜਾਂਦੀ ਆ।
ਹਾਂਜੀ। ਹਾਂਜੀ।
ਇਹ ਤਾਂ ਬਾਈ ਜੀ ਵਿੰਗਾਂ ਵਾਲਾ ਪਿਸਟਨ ਵਾਲਾ ਧੂੰਆਂ ਉਹ ਇੱਧਰ ਆਈ ਜਾਂਦਾ ਵੀਰੇ।
ਅੱਛਾ ਜੀ।
ਇਹਦੇ ਉੱਤੇ ਮੈਂ ਕੁਝ ਨਹੀਂ ਸਮਝਾ ਸਕਦਾ। ਸੋ ਮੇਰੀ ਆਡੀਅੰਸ ਨੂੰ ਬਹੁਤ ਸਤਿਕਾਰ ਹੈ ਤੇ ਪਿਆਰ ਹੈ। ਤੁਸੀਂ ਕਮੈਂਟ ਕਰਕੇ ਦੱਸੋ ਵੀ ਜਿਵੇਂ ਅੱਜ ਕੱਲ੍ਹ ਬਲੌਗਰ ਵੀਡੀਓ ਪਾਉਂਦੇ ਆ, ਮੈਂ ਉਵੇਂ ਮਿੱਠੀਆਂ ਮਾਰਨੀਆਂ ਸ਼ੁਰੂ ਕਰ ਲਵਾਂ, ਕਿਉਂਕਿ ਮੇਰੇ ਅੰਦਰਲੀ ਆ ਸੀਗਾ। ਜੋ ਤੁਹਾਨੂੰ ਮੈਂ ਪੁੱਛਿਆ ਵੀ ਬਾਈ ਜੀ ਇੰਜਣ ਕੀਤਾ, ਤੁਸੀਂ ਬਾਅਦ ਚ ਦੱਸਿਆ, ਇਹੀ ਤੁਸੀਂ ਮੈਨੂੰ ਦੱਸ ਦਿੰਦੇ, ਮੈਂ ਉੱਥੇ ਸਮਝਾ ਦਿੰਦਾ ਵੀ ਬਾਈ ਜੀ ਇਹ ਇੱਥੇ ਆਉਣ ਯੋਗ ਗੱਡੀ ਨਹੀਂ ਹੈਗੀ।
ਅੱਛਾ ਜੀ।
ਹੁਣ ਇੱਥੇ ਹੱਕ ਤਾਂ ਇਹ ਬਣਦਾ ਵੀ ਮੇਰੀ ਜਿਹੜੀ ਅੰਦਰਲੀ ਸ਼ਰਾਰਤੀ ਆਤਮਾ, ਜਿਵੇਂ ਆਪ ਦੀ ਵੀ ਗਾਹਕ ਆਇਆ ਯਾਰ ਤੇਰੇ ਕੋਲੇ ਆਇਆ ਇੰਨੀ ਦੂਰੋਂ ਮਾਨ ਕਰਕੇ ਹੈ, ਤੇ ਮਾਨ ਆਪਦਾ ਕਰ ਲਾ ਤੇ ਇਹਦਾ ਕੰਮ ਕਰ ਦੇ।
ਹਾਂਜੀ। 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 ਹਾਂਜੀ।
ਹੁਣ ਜੇ ਮੈਂ ਆਪਦਾ 3500 4000 ਲੈ ਵੀ ਲਿਆ, ਠੀਕ ਹੈ, ਤੁਹਾਡਾ ਨੁਕਸ ਬਾਅਦ ਚ ਫਿਰ ਪੈਣਾ ਹੈ ਤੇ ਤੁਹਾਡੇ ਦਿਮਾਗ 'ਚ ਫਿਰ ਨੈਗੇਟਿਵ ਜਾਣਾ, ਯਾਰ ਮੈਂ ਤਾਂ ਇੰਨੇ ਤੇ ਇੰਨੇ ਪੈਸੇ ਲਾਤੇ ਤੇ ਮਿਸਤਰੀ ਨੇ ਫਿਰ ਉਹ ਕਿਆ ਕਰਤਾ।
ਹਾਂਜੀ। ਹਾਂਜੀ। ਹਾਂਜੀ।
ਇਹ ਤੋਂ ਬਿਹਤਰ ਬਈ ਜੇ ਤੇ ਜਿੰਨੇ ਕੁ ਤੇਲ ਪੈਂਦਾ ਪਾ ਲਓ ਜਾਂ ਕਿਵੇਂ ਵੀ ਹੈ, ਉਹ ਫਾਇਦਾ।
ਹਾਂਜੀ। ਹਾਂਜੀ।
ਠੀਕ ਹੈ ਵੀਰ ਜੀ।
ਕਿਉਂਕਿ ਟਰਬੋ ਚੰਗਾ ਲੈਣ ਜਾਓਗੇ ਤਾਂ ਚੰਗਾ ਇਹ 25,000 ਦਾ, ਇਹ ਘੱਟ ਟਰਬੋ ਵਾਲੇ ਨੇ ਨਹੀਂ ਦੇਣਾ ਜਿਹੜਾ ਸਾਫ ਸੁਥਰਾ।
ਠੀਕ ਹੈ ਜੀ।
ਤੁਸੀਂ ਲੈ ਆਏ ਹੋ ਕਬਾੜੀਏ ਕੋਲੋਂ ਕਿ ਟਰਬੋ ਵਾਲੀਆਂ ਦੁਕਾਨਾਂ ਤੋਂ ਲੈ ਆਏ ਹੋ?
ਹਾਂਜੀ। ਹਾਂਜੀ।
ਨਹੀਂ, ਹਾਂਜੀ ਨਹੀਂ ਇਕੱਲਾ ਵੀਰੇ, ਟਰਬੋ ਵਾਲੀ ਦੁਕਾਨ ਤੋਂ ਲੈ ਆਏ ਹੋ ਕਿ ਕਬਾੜੀਏ ਦੀ ਦੁਕਾਨ, ਕਬਾੜੀਏ ਤੋਂ ਗੱਡੀ ਨਾਲ ਇੰਜਨ ਲਵਾ ਕੇ ਲਿਆਏ ਹੋ?
ਠੀਕ ਠੀਕ ਹੈ ਜੀ। ਨਹੀਂ, ਮੈਂ ਕਬਾੜੀ ਉੱਥੇ ਬਹੁਤ ਕਬਾੜੀ ਨਾ ਉਹਨਾਂ ਤੋਂ ਲੈ ਕੇ ਲਾਇਆ, ਉਹਨਾਂ ਨੇ ਗਾਰੰਟੀ ਦਿੱਤੀ ਹੈ।
ਗਰੰਟੀ ਕਾਰਗਰ ਹੈ? ਤੁਸੀਂ ਫਸੇ ਕਿੱਥੇ? ਗਰੰਟੀ ਤੇ?
ਗਾਰੰਟੀ ਦੇ ਬਦਲੇ।
ਜੋ ਹੀ ਕਹਿੰਦਾ ਬਾਈ ਮੈਂ ਠੋਕ ਕੇ ਪੈਸੇ ਲਊਂਗਾ, ਇਹਦੀ ਬਾਈ ਜੀ ਕੋਈ ਗਰੰਟੀ ਨਹੀਂ, ਲਾ ਕੇ ਇੱਕ ਵਾਰੀ ਚਲਾ ਕੇ ਦੇਖ ਲਓ, ਉਸ ਤੋਂ ਬਾਅਦ ਓਕੇ ਹੈ। ਫਿਰ ਤੁਸੀਂ ਮਨ ਖੜਨਾ ਜੀ ਤੁਹਾਡਾ? ਮਨ ਕਿੱਥੇ ਖੜਿਆ?
ਕੱਲ ਤਾਂ ਹੁਣ ਮਨ ਤਾਂ ਤੁਹਾਡੇ ਕੋਲ ਆਇਆ, ਝੂਠ ਤੇ ਆਇਆ ਖੜ ਕੇ, ਹੁਣ ਕੀ ਕਰਾਂਗੇ?
ਝੂਠ ਤੇ ਮੈਂ ਨਹੀਂ ਮਾਰਦਾ ਵੀਰੇ।
ਨਹੀਂ ਨਹੀਂ, ਉਹਨੇ ਝੂਠ ਮਾਰਿਆ, ਉਹਨੇ ਬੋਲਿਆ ਕਿ ਮੈਂ ਤੇਰੇ ਪੈਸੇ ਵਾਪਸ ਕਰੂੰਗਾ।
ਤੁਹਾਨੂੰ ਇੰਨਾ ਕਿਉਂ
ਉਹਨੇ ਇਹ ਗੱਲ ਵੀ ਕਹੀ, ਮੈਂ ਤੇਰੇ ਪੈਸੇ ਵਾਪਸ ਕਰੂੰ, ਨਹੀਂ ਤੇਰੇ ਕੋਲ ਟਰਬੋ ਹੋਰ ਦੂੰ। ਮੇਰੇ ਕੋਲ ਇੰਨਾ ਟਾਈਮ ਨਹੀਂ ਟਰਬੋ ਲਾਉਣ ਦਾ।
ਨਹੀਂ ਬਾਈ ਜੀ, ਵਾਪਸ ਨਹੀਂ ਉਹ ਕਰੂ। ਹਾਂ, ਜੇ ਟਰਬੋ ਵਾਪਸ ਕਰਦਾ, ਇਹਦੇ ਨਾਲ ਦਾ ਚੰਗਾ ਤੁਹਾਨੂੰ ਦਿੰਦਾ ਤਾਂ ਲੈ ਲਿਓ। ਦੇਖਣਾ ਪੈਂਦਾ ਟਰਬੋ ਵੀ ਇਹਦੇ ਵਿੱਚ ਪੋਜੀਸ਼ਨ ਕੀ ਹੈ।
ਹਾਂਜੀ।
ਮੇਰੀ ਕੰਮ ਕਰਦੇ ਦੀ ਉਮਰ ਚੱਲੀ
ਇੱਕ ਸਾਡੀ ਵੀਰ ਜੀ ਗਲਤੀ ਇਹ ਹੈ ਵੀ ਉੱਥੇ ਟਰਬੋ ਚੈੱਕ ਨਾ ਕਰਾਇਆ ਸੀ, ਬਸ ਇਹ ਗੱਲ ਰਹਿ ਗਈ ਸਾਨੂੰ। ਜੇ
ਨਹੀਂ। ਜਿਹੜਾ ਮਿਸਤਰੀ ਨੇ ਫਿੱਟ ਕੀਤਾ ਉਹਨੇ ਵੀ ਨਹੀਂ ਵੇਖਿਆ, ਇਹ ਮਿਸਤਰੀ ਤਾਂ ਫਿੱਟ ਕਰਨ ਲੱਗਿਆ 10 ਚੀਜ਼ਾਂ ਵੇਖਦਾ ਹੈ।
ਵੀਰ ਜੀ, ਅਗਰ ਉੱਥੇ ਤੁਹਾਡੇ ਵਰਗਾ ਮਿਸਤਰੀ ਹੁੰਦਾ ਤਾਂ ਇੱਥੇ ਨੌਬਤ ਨਹੀਂ ਸੀ ਆਉਂਦੀ ਮੈਨੂੰ। ਉੱਥੇ ਮਿਸਤਰੀ ਹੈ ਨਹੀਂ ਕੋਈ ਵੀ ਇੱਦਾਂ ਦੇ। ਏਜੰਸੀ ਦੀ ਗੱਡੀ ਵਾਲਾ ਤਾਂ ਪੂਰੀ ਦੀ ਪੂਰੀ ਗੱਡੀ ਉਹ ਹੈ, ਕੀ ਕਰਾਂਗੇ, ਕਿੱਧਰ ਨੂੰ ਜਾਵਾਂਗੇ?
ਮੈਨੂੰ ਤਾਂ ਬਾਈ ਜੀ ਦੁੱਖ ਆਉਂਦਾ ਹੈ, ਹੁਣ ਮੈਂ ਕੀ ਸਮਝਾਵਾਂ ਤੇ ਨਾ ਸਮਝਾਵਾਂ। ਟਰਬੋ ਨਵਾਂ ਲਾਇਆ, ਤੁਹਾਡੇ ਇੰਜਨ ਨੂੰ ਇਹਨੇ ਖਿਲਾਰਨਾ ਹੈ। ਹੁਣ ਲੋਕਾਂ ਨੇ ਕਹਿਣਾ ਕਿਵੇਂ ਖਿਲਾਰਨਾ ਹੈ?
ਠੀਕ ਹੈ ਜੀ।
ਮੈਂ ਗੱਡੀ ਸਟਾਰਟ ਕਰੋ ਬੇਟਾ। ਸਟਾਰਟਿੰਗ ਹਜੇ ਔਖੀ ਹੈ ਨਾ, ਇਸ ਤੋਂ ਬਾਅਦ ਹੋਰ ਹੋ ਜਾਣੀ ਹੈ। ਬਾਈ ਜੀ ਰੇਸ ਦਿਓ, ਲਾਈਟ ਲੈ ਕੇ ਆਓ ਬੇਟਾ। ਆ ਜਿਹੜਾ ਧੂੰਆਂ ਹੈ ਇਹ ਇੱਥੇ ਲਾਤਾ, ਇੱਥੇ ਦਿਖਣ ਲੱਗ ਪਿਆ, ਦਿਖਣ ਲੱਗ ਪਿਆ ਬੇਟਾ। ਇਹ ਆ ਪਾਈਪ ਲਾ ਲਈ ਮੈਂ, ਹਟ ਗਿਆ। ਗੱਡੀ ਬੰਦ ਕਰ ਦਿਓ ਬੇਟਾ। ਮੈਂ ਇਹਦੀ ਤੇ ਹੋ ਸਕਦਾ ਲੰਬਾ ਹੀ ਹੈ, ਠੀਕ ਹੈ ਨਾ। ਏਅਰ ਫਿਲਟਰ ਲਾ ਲਓ ਕਾਕਾ, ਜਿੱਥੋਂ ਇਹਦਾ ਤੇਲ ਲੀਕ ਕਰਦਾ ਉਹਦੇ ਪਾਈਪ ਕਲੱਪ ਕਰ ਦਿਓ। ਦੋਸਤੋ, ਬਹੁਤ ਕੁਝ ਖੋਲ੍ਹਣਾ ਪੈਂਦਾ ਹੁੰਦਾ ਹੈ। ਬੇਟਾ ਟਰਬੋ ਤੇ ਇੱਥੇ ਲੈ ਕੇ ਆਇਓ। ਪਹਿਲੀ ਗੱਲ ਤਾਂ ਟਰਬੋ ਦੀ ਪੋਜੀਸ਼ਨ ਦੇਖੋ ਕੀ ਹੈ ਇਹਦੀ, ਜਿਹੜੀ ਚੀਜ਼ ਆਹ ਵਾਲੀ। ਨੇੜੇ ਆ ਜਾ ਬੇਟਾ, ਨੇੜੇ ਆ ਜਾ, ਲਾਈਟ ਮਾਰਿਓ ਬੇਟਾ ਉੱਪਰੋਂ, ਠੀਕ ਹੈ ਜੀ। ਆ ਬਿਲਕੁਲ ਉੱਡਿਆ ਪਿਆ ਟਰਬੋ, ਇਹਦੀ ਪੱਖੀ ਦੀ ਹਾਲਤ ਵੇਖੋ, ਇਹਦੇ ਚ ਪਲੇ ਵੇਖੋ, ਕੀ ਇਹ ਚੱਲ ਪਾਊਗਾ? ਜੇ ਆਹ ਦੇਖੋ ਇਹ ਕਿੱਥੇ ਲੱਗ ਗਿਆ ਜਾ ਕੇ, ਆਹ ਦੇਖੋ ਇਹਨੇ ਨਾਲ ਅਲਮੀਨੀਅਮ ਵੀ ਰਗੜ ਕੇ ਪਲੇਟ ਨੇ ਏਅਰ ਦੇ ਥਰੂ ਪਿਸਟਨਾਂ ਤੇ ਭੇਜਣਾ ਹੈ। ਸਰਦਾਰ ਸਾਹਿਬ ਆਇਓ, ਨੇੜੇ ਹੀ ਹੋਇਓ, ਦੇਖਿਓ ਕੀ ਦਿਖ ਰਿਹਾ ਤੁਹਾਨੂੰ।
ਹਾਂਜੀ, ਬਹੁਤ ਡਰ ਲੱਗਦਾ।
ਇਹ ਮਿਸਤਰੀ ਵੀ ਦੇਖ ਸਕਦਾ ਸੀਗਾ ਤੁਹਾਡਾ, ਠੀਕ ਹੈ ਜੀ।
ਦੇਖ ਸਕਦਾ ਜੀ ਉਹਨੂੰ।
ਕੀ ਕਰੀਏ?
ਆ ਲਓ ਜੀ।
ਟਰੱਕ ਵਾਲਾ ਕੰਮ ਉਹੀ ਚੀਜ਼ ਹੈ।
ਜਿੱਥੋਂ ਮਰਜ਼ੀ ਲਿਓ ਜੀ, ਮੈਨੂੰ ਕੋਈ ਮਤਲਬ ਨਹੀਂ, ਚਾਹੀਦਾ ਮੈਨੂੰ ਖਰਾ।
ਨੰਬਰ ਦੇ ਦਿਓ ਨਾ ਉਹ ਜੀ।
ਕਿਹਦਾ ਜੀ? ਟਰਬੋ ਵਾਲੇ ਦਾ ਨੰਬਰ ਦੇ ਦੇਣਾ ਜੀ। ਸੋ ਦੋਸਤੋ, ਅਖੀਰ ਬਾਈ ਜੀ ਹੁਣ ਕਹਿੰਦੇ, ਬਾਈ ਜੀ ਸਾਡਾ ਕੰਮ ਚਲਾ ਕੇ ਦਿਓ, ਤੇਲ ਡੁੱਲਦਾ ਬਹੁਤ ਪਿਆ ਹੈ। ਠੀਕ ਹੈ ਜੀ। ਟਰਬੋ ਵੀਰ ਹੋਣਾਂ ਨੂੰ ਮੈਂ ਕਿਹਾ ਜੋ ਜਾਂ ਲਿਆ ਕੇ ਪਾਉਣਾ ਚਾਹੁੰਦੇ ਵੀਰ ਜੀ ਪਾ ਲਿਓ, ਮੈਨੂੰ ਲਾਂਭਾ ਨਾ ਦਿਓ, ਕਿਉਂਕਿ ਏਅਰ ਦਾ ਪ੍ਰੈਸ਼ਰ ਵਧਿਆ ਤੇ ਮੁੜ ਕੇ ਇੰਜਨ ਨੇ ਖੜਕਣ ਲੱਗ ਪੈਣਾ ਹੈ। ਠੀਕ ਹੈ ਜੀ। ਜੋ ਪੁਰਾਣੇ ਟਰਬੋ ਦੀ ਹਾਲਤ ਹੈ ਤੁਸੀਂ ਉਹ ਵੀ ਦੇਖ ਲਈ ਹੈਗੀ ਹੈ, ਤੇ ਜਿਹੜਾ ਲੈ ਕੇ ਆਏ ਵੀਰ ਉਹ ਵੀ ਹੈਗਾ। ਸੋ ਮੇਰਾ ਤਾਂ ਕਸਟਮਰ ਨੂੰ ਸਮਝਾਉਣਾ ਫਰਜ਼ ਬਣਦਾ, ਇੱਕ ਵਾਰੀ ਪੈਸੇ ਲਾਇਆ ਕਰੋ, ਬਾਰ-ਬਾਰ ਪੈਸੇ ਨਾ ਲਾਇਆ ਕਰੋ। ਚੰਗਾ ਮਕੈਨਿਕ ਹੈ, ਉਹ ਚੰਗੇ ਕੰਮ ਕਰੂਗਾ, ਚੰਗੀ ਰਾਏ ਦੇਊਗਾ। ਪਹਿਲੀ ਟਰਬੋ ਦੀ ਪੱਖੀ ਦੀ ਹਾਲਤ ਇਹੋ ਜਿਹੀ ਹੈ। ਸੋ ਸੱਜਣੋ, ਮੈਂ ਤਾਂ ਇੱਥੇ ਇੱਕ ਛੋਟੀ ਜਿਹੀ ਬਰੀਕ ਜਿਹੀ ਗੱਲ ਦੱਸਣੀ ਚਾਹੁੰਦਾ। ਹਨੇਰੀ ਵਗਦੀ ਹੋਵੇ ਨਾ ਤੇ ਉਹਨੂੰ ਆਪਦੇ ਆਪ ਨੂੰ ਕਿਵੇਂ ਬਚਾਉਣਾ ਔਖਾ ਹੈ, ਕਿਉਂਕਿ ਹਨੇਰੀ ਬਹੁਤ ਤਕੜੀ ਹੋਵੇ ਤੇ ਦਰਖਤ ਹਲਕਾ ਹੋਵੇ ਤੇ ਉਹ ਕਈ ਵਾਰੀ ਝੁਕ ਜਾਂਦਾ ਹੈ, ਤੇ ਕਈ ਵਾਰੀ ਜੇ ਝੁਕੇ ਨਾ ਨਾ ਤੇ ਸੁੱਕੀਆਂ ਲੱਕੜਾਂ ਹੋਣ ਤੇ ਬਾਈ ਜੀ ਉਹਨੂੰ ਪੱਟ ਕੇ ਨਾਲ ਹੀ ਲੈ ਜਾਂਦਾ ਹੈ। ਇਹੀ ਹਾਲਤ ਹਰੇਕ ਮਕੈਨਿਕ ਦੀ ਹੈ। ਪਰ ਮੈਂ ਤਾਂ ਮਕੈਨਿਕ ਵੀਰਾਂ ਨੂੰ ਵੀ ਨਾਲ ਅਵੇਅਰ ਕਰਦਾ ਹੁੰਦਾ ਵੀ ਬਾਈ ਜੀ ਆਪਦੀ ਸਟੇਟਸ ਨੂੰ ਵਧਾਓ, ਆਪਣੀ ਸੋਚ ਚੰਗੀ ਲੈ ਕੇ ਜਾਓ, ਇੱਕ ਵਾਰੀ ਚੰਗਾ ਕੰਮ ਕਰੋ। ਜਦੋਂ ਇਹੋ ਜਿਹਾ ਮਾੜਾ ਟਰਬੋ ਪਾਉਣੇ ਆ ਤੁਸੀਂ ਤੇ ਤੁਹਾਨੂੰ ਵੀ ਲਾਂਭਾ ਆਉਂਦਾ ਹੈ ਤੇ ਮਕੈਨਿਕ ਭਰਾ ਵੀ ਫਿਰ ਬਦਨਾਮ ਹੁੰਦੇ ਆ। ਤੇ ਜਿੰਨੀ ਕੁ ਮੈਂ ਇੱਕ ਹੁਣ ਬੇਨਤੀ ਕਰਨ ਲੱਗਾ, ਮੇਰਾ ਇੱਕ ਦੋਸਤ ਹੈ, ਮੇਰਾ ਪੜੋਸੀ ਵੀਰ, ਉਹ ਮੈਨੂੰ ਕਹਿੰਦਾ, ਵੀਰੇ ਮੈਨੂੰ ਪਤਾ ਹੈ ਤੇਰੇ ਤੇ ਗਲਤ ਕਮੈਂਟ ਜ਼ਿਆਦਾਤਰ ਤਾਂ ਆਪਣੇ ਮੋਗੇ ਦੇ ਕੁਝ ਮਿਸਤਰੀ ਹੈਗੇ ਆ, ਕਿਉਂਕਿ ਉਹ ਵੀ ਕੰਮ ਇਸੇ ਲਾਈਨ ਦਾ ਕਰਦਾ, ਪਰ ਜਦੋਂ ਬੈਠੇ ਹੁੰਦੇ ਆ ਉਹ ਫਿਰ ਇੱਕ ਦੂਜੇ ਨੂੰ ਸ਼ੇਅਰ ਕਰ ਦਿੰਦੇ ਆ, ਕਿਉਂਕਿ ਉਹਨਾਂ ਦੀਆਂ ਆਈਡੀਆਂ ਗਾਂਹ ਦੀ ਗਾਂਹ ਬਲੌਕ ਕੀਤੀਆਂ ਹੋਈਆਂ ਵੀ ਪਤਾ ਲੱਗ ਜਾਵੇ ਇਹਦਾ ਫਰੈਂਡ ਹੈ ਕੌਣ ਹੈ। ਇਸ ਕਰਕੇ ਉਹ ਆਈਡੀ ਤੋਂ ਕਮੈਂਟ ਪਾਉਂਦੇ ਆ। ਚਲੋ ਚੰਗੇ ਮਾੜੇ ਪਾਓ ਯਾਰ, ਕੋਈ ਇਨਸਾਨੀਅਤ ਵੀ ਜ਼ਰੂਰੀ ਹੈ ਨਾ। ਇਹ ਵੀਰ ਹੁਣੇ ਮੇਰੇ ਕੋਲ ਬੜੀ ਦੂਰੋਂ ਚੱਲ ਕੇ ਆਏ ਤੇ ਇਹਨਾਂ ਦਾ ਮੈਂ ਮਸਲਾ ਹੱਲ ਕਰਕੇ ਤੋਰੂੰਗਾ। ਕਿ ਇਸ ਬੇਨਤੀ ਨੂੰ ਜਿਹੜਾ ਵੀ ਮੇਰਾ ਆਡੀਅੰਸ ਤੇ ਜਾਂ ਮਕੈਨਿਕ ਭਰਾ ਮੈਨੂੰ ਫਾਲੋ ਕਰਦੇ, ਉਹ ਜ਼ਰੂਰ ਇਸ ਗੱਲ ਦਾ ਧਿਆਨ ਰੱਖਿਓ ਵੀ ਜਦੋਂ ਇੰਜਣ ਦੇ ਵਿੱਚ ਆਪਾਂ ਰਿੰਗ ਇਕੱਲੇ ਪਾ ਦਈਏ, ਪਿਸਟਨ ਪੁਰਾਣੇ ਰੱਖ ਦਈਏ, ਤਾਂ ਬੜੀਆਂ ਸਾਰੀਆਂ ਦਿੱਕਤਾਂ ਆਉਂਦੀਆਂ। ਠੀਕ ਹੈ, ਕਮੈਂਟ ਚੰਗਾ ਮਾੜਾ ਪਾਉਣਾ ਉਹ ਹਰ ਇੱਕ ਪ੍ਰਾਣੀ ਦੇ ਵੱਸ ਆਉਂਦੀ, ਸੋਚ ਤੇ ਡਿਪੈਂਡ ਕਰਦਾ ਹੈ। ਜਦੋਂ ਸੋਚ ਵਿਅਕਤੀ ਦੀ ਬਦਲ ਜਾਂਦੀ ਹੈ ਤੇ ਚੰਗੀ ਹੋ ਜਾਂਦੀ ਹੈ, ਅਕਾਲ ਪੁਰਖ ਵੀ ਸਹਾਈ ਹੁੰਦਾ ਹੈ। ਦੋਸਤੋ, ਅੱਜ ਛੋਟੇ ਜਿਹੇ ਚੰਦ ਪੈਸਿਆਂ ਪਿੱਛੇ ਆਪਾਂ ਨੁਕਸਾਨ ਕਿਸੇ ਦਾ ਕਰੀਏ, ਉਹ ਗਲਤ ਆ। ਆਪਦੇ ਜਵਾਕਾਂ ਦੀ ਫੀਸਾਂ ਪਿੱਛੇ ਮੈਨੂੰ ਤਾਂ ਇਹ ਵੀ ਕਹਿ ਜਾਂਦੇ ਦੋਸਤ ਵੀ ਯਾਰ ਤੂੰ ਜਵਾਕਾਂ ਦੀ ਫੀਸ ਤੇ ਬਿਜਲੀ ਦਾ ਬਿੱਲ ਨਹੀਂ ਦੇਣਾ, ਵੀ ਗਾਹਕ ਨੂੰ ਮੋੜ ਦੇਣਾ। ਮੈਂ ਵੀਰ ਨੂੰ ਮੋੜਤਾ ਸੀ, ਉਹ ਕਹਿੰਦਾ ਬਾਈ ਜੀ ਆਇਆ ਕੁਛ ਨਾ ਕੁਛ ਹੱਲ ਕਰਕੇ ਦਿਓ। ਤੁਸੀਂ ਹੱਲ ਜ਼ਰੂਰ ਕਰ ਸਕਦੇ ਹੋ, ਕਿਉਂਕਿ ਕਈ ਵਾਰੀ ਮਜਬੂਰ ਹੋ ਜਾਂਦੇ ਆ, ਬੰਦਾ ਲੈ ਕੇ ਨਹੀਂ ਜਾਂਦਾ, ਉਹ ਕਹਿੰਦਾ ਬਾਈ ਜੀ ਆਹ ਖੜੇ ਆ, ਕਿਉਂਕਿ ਲਾਈਟਾਂ ਵੀ ਗੱਡੀ ਦੇ ਵਿੱਚ ਜਗ ਰਹੀਆਂ ਸੀ। ਫਿਰ ਸਮਝਾਇਆ, ਸਮਝਿਆ ਵੀਰ, ਫਿਰ ਆਪਾਂ ਕੰਮ ਨੂੰ ਕਰਨਾ ਸ਼ੁਰੂ ਕਰ ਲਿਆ। ਹੁਣ ਇੱਥੇ ਮੈਂ ਨਿੱਕੀ ਜਿਹੀ ਗੱਲ ਕਰਦਾ, ਬੈਕ ਕੰਪਰੈਸਰ ਵੱਧ ਜਾਂਦਾ।
ਮੈਨੂੰ ਲੱਗਦਾ ਮਕੈਨਿਕ ਵੀਰ ਵੀ ਸਮਝ ਗਏ ਹੋਣਗੇ ਤੇ ਆਡੀਅੰਸ ਵੀ ਸਮਝ ਗਈ ਹੋਊਗੀ। ਹੁਣ ਬਾਈ ਜੀ, ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਵੀ ਚੰਗਾ ਮਕੈਨਿਕ ਚੰਗੇ ਪੈਸੇ ਲਾਉਂਦਾ ਹੈ, ਚੰਗਾ ਗਾਹਕ ਚੰਗੇ ਪੈਸੇ ਲਾਉਂਦਾ ਹੈ। ਮਾੜੀ ਗੱਡੀ ਰੱਖੋਗੇ ਤੇ ਬਾਈ ਜੀ ਫਿਰ ਮਿਸਤਰੀਆਂ ਨੂੰ ਦਿੰਦੇ ਰਹੋਗੇ ਤੇ ਕਬਾੜੀਆਂ ਨੂੰ ਪੈਸੇ ਦਿੰਦੇ ਰਹੋਗੇ। ਸੋ ਜੇ ਗੱਲ ਬੁਰੀ ਲੱਗੀ ਹੈ ਤਾਂ ਵੀ ਕਮੈਂਟ ਪਾ ਦਿਓ, ਜੇ ਚੰਗੀ ਲੱਗੀ।
ਕਿੰਨੀ ਹੈ?
ਰੌਣਕ
ਤੁਹਾਡਾ ਕੀ ਐਕਸਪੀਰੀਅੰਸ ਹੈ?
ਵੀਰ ਜੀ, ਬਹੁਤ ਬਹੁਤ ਧੰਨਵਾਦ, ਇੰਨਾ ਵਧੀਆ ਕੰਮ ਕਰਿਆ, ਅਸੀਂ ਦੇਖਿਆ ਵੀ ਅੱਖੀਂ, ਸਾਨੂੰ ਸਕੂਨ ਆਇਆ ਦਿਮਾਗ ਨੂੰ।
ਕੀ ਮਹਿਸੂਸ ਕੀਤਾ ਭਾਈ ਜੀ, ਤੁਸੀਂ ਕੰਮ ਕਰਾ ਕੇ ਲੈ ਕੇ ਆਏ ਹੋ, ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ, ਕੋਈ ਐਕਸਪੀਰੀਅੰਸ ਕਾਊਂਟ ਕਰਦਾ ਜਾਂ ਜੋ ਮੈਂ ਕਹਿੰਦਾ ਵੀ ਭਾਈ ਮੋਰੀ ਵਾਲੇ ਪੈਸੇ ਦੀ ਕਦਰ ਹੈ ਮਿਸਤਰੀ ਦੀ?
ਵੀਰ ਜੀ, ਵੀਰ ਜੀ, ਐਕਸਪੀਰੀਅੰਸ ਜਿਹੜਾ ਬੰਦਾ ਦੇਖਦਾ ਹੈ, ਉਹ ਪੂਰਾ ਕਾਊਂਟ ਕਰਦਾ ਵੀ ਵਾਕਈ ਕੋਈ ਕੰਮ ਕਰ ਰਿਹਾ ਬੰਦਾ ਹੈ। ਐਦਾਂ ਨਹੀਂ ਹੈਗਾ ਵੀ ਇਹ ਦਬੜੂ ਕੋਈ ਵਾਲਾ ਕੰਮ ਹੀ ਨਹੀਂ, ਇੱਕਦਮ ਵਧੀਆ ਕੰਮ ਆ ਤੁਹਾਡਾ। ਮੈਂ ਬਹੁਤ ਖੁਸ਼ ਹੋ ਗਿਆ ਕੰਮ ਕਰਾ ਕੇ ਇੱਥੋਂ।
ਕਿੰਨੇ ਦਿਨ ਪਹਿਲਾਂ ਇੰਜਨ ਹੋਇਆ ਇਹਦਾ?
ਮੈਂ ਵੀਰ ਜੀ ਆਹੀ 10 ਕੁ ਦਿਨ ਪਹਿਲਾਂ ਹੋਇਆ ਇੰਜਣ।
3000 ਵੀ ਨਹੀਂ ਚੱਲਿਆ।
ਮੈਂ ਕਹਿੰਦਾ 2000 ਵੀ ਨਹੀਂ ਚੱਲੀ ਗੱਡੀ।
ਕੀ ਪੋਜੀਸ਼ਨ ਸੀ?
ਗੱਡੀ ਵੀਰ ਜੀ ਬਹੁਤ ਤੰਗ ਸੀ, ਕਬਾੜ 'ਚ ਵੇਚਣ ਵਾਲਾ ਕੰਮ ਹੋਇਆ ਪਿਆ ਸੀ ਇਹਦਾ।
ਇੱਕ ਚੀਜ਼ ਕੀ ਹੈ ਭਾਜੀ ਵੀ ਫਿਰ ਇੱਥੇ ਮਕੈਨਿਕ ਭਰਾ ਮੈਨੂੰ ਫਾਲੋ ਵੀ ਕਰੀ ਜਾਂਦੇ ਆ, ਮੇਰੇ ਤੋਂ ਰਿਹਾ ਨਹੀਂ ਜਾਂਦਾ, ਕਿਉਂਕਿ ਐਕਸਪੀਰੀਅੰਸ ਹੋਲਡਰ ਬੋਲਣ ਬਿਨਾਂ ਰਹਿ ਨਹੀਂ ਸਕਦਾ।
ਹਾਂਜੀ।
ਮਾੜਾ ਹੁੰਦਾ ਤੇ ਅਸੀਂ ਦੇਖ ਨਹੀਂ ਸਕਦੇ, ਮਾੜਾ ਕੰਮ ਹੋ ਕੇ ਆਇਆ ਜਾਂਦਾ, ਸਾਡਾ ਸਿਰ ਫੜਨ ਨੂੰ ਜੀ ਕਰਦਾ, ਯਾਰ ਇਹ ਕੀ ਕਰਤਾ ਕਿਸੇ।
ਹਾਂਜੀ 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 ਹਾਂਜੀ
ਐਕਚੁਅਲੀ ਤੁਸੀਂ ਮਰੂਤੀ ਦਾ ਅਲਟੋ ਦਾ ਇੰਜਨ ਹੁੰਦਾ ਪਿਆ, ਕੋਈ ਮਿਹਨਤ ਕਰਦਾ ਕੋਈ ਨਹੀਂ?
ਹਾਂਜੀ। ਇੱਕ ਮੈਂ ਕੋਈ ਵੀ ਨਹੀਂ ਕਰਦਾ ਜਿੰਨੀ ਤੁਸੀਂ ਮਿਹਨਤ ਕਰ ਰਹੇ ਹੋ, ਕਿੰਨਾ ਸਾਫ ਸਫਾਇਆ, ਕਿੰਨਾ ਦੇਖ ਰੇਖ ਖੁਦ ਕਰ ਰਹੇ ਹੋ ਤੁਸੀਂ ਇਹ ਕੰਮ ਨੂੰ।
ਐਕਚੁਅਲੀ ਤੁਹਾਡਾ ਸ਼ਹਿਰ ਕਿਹੜਾ?
ਮੇਰਾ ਸ਼ਹਿਰ ਤਾਂ ਜੀ ਨਾਗਪੁਰਾ, ਮਹਾਰਾਸ਼ਟਰ ਦੇ ਵਿੱਚ।
ਇੱਥੇ ਮਿਲਣ ਆਏ ਸੀਗੇ?
ਮੈਂ ਮਿਲਣ ਆਇਆ ਸੀਗਾ, ਮੈਨੂੰ ਆਇਆ ਸੀ ਮੈਂ ਪੰਜਾਬੋਂ ਜਾ ਕੇ ਕੰਮ ਕਰਾਵਾਂ, ਪਰ ਇੱਕ ਦੋ ਜਗ੍ਹਾ ਕਰਾਇਆ, ਪਰ ਮੇਰਾ ਨਹੀਂ ਮਨ ਖੁਸ਼ ਹੋਇਆ ਇੱਥੇ ਆ ਕੇ ਸ਼ਾਂਤ।
ਇੰਜਨ ਕਿਤੋਂ ਹੋਰ ਪੰਜਾਬੋਂ ਕਰਾ ਲਿਆ ਤੇ ਹੱਥ ਲਾਸਟ ਤੇ ਸਾਡੇ ਤੋਂ ਖੁਸ਼ ਹੋ?
ਹਾਂਜੀ ਹਾਂਜੀ ਹਾਂਜੀ। ਲਾਸਟ ਕਲੀਅਰ ਹੀ ਉੱਥੋਂ ਹੋਇਆ ਹੁਣੇ।
ਨੁਕਸ ਕਲੀਅਰ ਹਜੇ ਵੀ ਦੋ ਹੈਗੇ ਆ, ਕਿਉਂਕਿ ਦੋ ਸੈਂਸਰਾਂ ਦੇ ਨੁਕਸ ਹੈ, ਕਿਉਂਕਿ ਇਹਨਾਂ ਦੇ ਸੈਂਸਰ ਕਈ ਵਾਰੀ ਵੀਰ ਜੀ ਮਿਲਦੇ ਨਹੀਂ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਆਪ ਜੀ ਨੂੰ ਬਹੁਤ ਧੰਨਵਾਦ।
ਹਾਂਜੀ
ਮੈਂ ਜੋ ਤੁਹਾਨੂੰ ਸਿਖਾਇਆ, ਪਹਿਲਾਂ ਮੇਰੀ ਟਾਕ ਹੋਰ ਹੁੰਦੀ ਸੀ ਕਈ ਵਾਰੀ, ਪਿਆਰ ਵਾਲੀ ਸੀ, ਹੁਣ ਮੈਂ ਦੂਜੇ ਵਾਲੀ ਟਾਕ ਕਰ ਲਈ ਯਾਰ ਜਿਵੇਂ ਦੁਨੀਆ ਚਾਹੁੰਦੀ ਹੈ।
ਹਾਂਜੀ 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 ਹਾਂਜੀ। ਨਹੀਂ ਵੀਰ ਜੀ, ਨਹੀਂ ਨਹੀਂ ਨਹੀਂ, ਕੋਈ ਨਹੀਂ।
ਤੁਹਾਡੀ ਕੋਈ ਇਨਸਲਟ ਤਾਂ ਨਹੀਂ ਹੈਗੀ? ਤੁਹਾਡੀ ਕਿੰਨਿਆਂ ਤੋਂ ਠੱਗੀ ਵੱਜਣ ਤੋਂ ਤੁਸੀਂ ਜ਼ਿੰਦਗੀ 'ਚ ਬਚੇ ਹੋ?
ਵੀਰ ਜੀ, ਮੈਂ ਤਾਂ ਜਾਣੀ ਨਾਗਪੁਰ ਤੋਂ ਲਿਆ ਕੇ ਕੰਮ ਹੀ ਇੱਥੇ ਕਰਾਉਣਾ ਮੈਂ ਲਓ ਸਾਹਿਬ।
ਐਕਸਪੀਰੀਅੰਸ ਹੋਇਆ ਨਾ?
ਬਿਲਕੁਲ ਬਿਲਕੁਲ, ਸਿੱਖਣ ਨੂੰ ਕੁਝ ਮਿਲਿਆ ਤੂੰ।
ਅੱਜ ਮੈਂ ਸਿਖਾ ਰਿਹਾ ਕਿਸੇ ਨੂੰ, ਸਿੱਖ ਜਾਣਾ ਮੇਰੇ ਸਾਰੇ ਭਾਈ ਬੰਧੂ ਹੈ।
ਹਾਂਜੀ ਹਾਂਜੀ ਹਾਂਜੀ। 10 ਗੱਲਾਂ ਸਿੱਖਣ ਨੂੰ ਮਿਲੀਆਂ ਸਾਨੂੰ ਇਹ ਤੋਂ।
ਗੱਡੀ ਲੈਣੀ ਹੈ, ਉਹ ਵੀ ਤੁਹਾਨੂੰ ਸਿੱਖਣ ਨੂੰ ਮਿਲ ਗਈ ਵੀ ਕਿਵੇਂ ਲੈਣੀ।
ਹਾਂਜੀ ਹਾਂਜੀ ਹਾਂਜੀ
ਸੋ ਧੰਨਵਾਦ ਹੈ ਭਰਾ ਜੀ, ਜਿਉਂਦੇ ਵਸਦੇ ਰਹੋ। Thank you very much. ਖਾ ਰਿਹਾ ਕੁਝ। ਮੇਰੀ ਗੱਲ ਸੁਣੋ, ਸਿੱਧੂ ਮੂਸੇਵਾਲੇ ਨੂੰ ਅੱਜ ਦੁਨੀਆ ਯਾਦ ਕਰਦੀ, ਪਹਿਲਾਂ ਨਹੀਂ ਗਾਣਾ ਸੁਣਦੇ ਸੀ,
ਹਾਂ। ਨਹੀਂ ਨਹੀਂ ਨਹੀਂ, ਹੁਣ ਉਹਦਾ ਮਰਨ ਤੋਂ ਬਾਅਦ ਹੀ।
ਪਤਾ ਨਹੀਂ ਕਦੋਂ ਕਿਸੇ ਨੂੰ ਕਿਹੜੀ ਯਾਦ ਆ ਜਾਣੀ ਹੈ।
ਹਾਂਜੀ ਹਾਂਜੀ।
ਧੰਨਵਾਦ ਭਰਾ ਜੀ, thank you.